ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਇੱਕ ਵੀਰ ਜੀ ਹੋਰੀ ਨੇ। ਵੀਰੇ, ਉਮਰ ਕਿੰਨੀ ਤੁਹਾਡੀ?
39 ਸਾਲ ਜੀ।
39 ਸਾਲ ਦੇ ਵੀਰ ਨੇ। ਪ੍ਰੋਬਲਮ ਕੀ ਸੀਗੀ?
ਪ੍ਰੋਬਲਮ ਜੀ, ਡੇਲੀ ਇੱਕ ਬੋਤਲ ਸ਼ਰਾਬ ਸੀ ਤੇ ਦੋ ਗੋਲੀਆਂ ਜੀਭ ਵਾਲੀਆਂ ਖਾਂਦੇ ਸੀ।
ਇੱਕ ਬੋਤਲ ਸ਼ਰਾਬ ਦੀ, ਦੋ ਜੀਭ ਵਾਲੀਆਂ ਗੋਲੀਆਂ।
ਦੋ ਜੀਭ ਵਾਲੀਆਂ ਗੋਲੀਆਂ।
ਤੇ ਹੁਣ ਤੁਸੀਂ ਕਲਾਸਾਂ ਲਾਈਆਂ, ਉਰੇ ਆਪਣੇ ਕੋਲ ਆਏ ਸੀਗੇ ਇਹ ਵੀਰ, ਕਾਫੀ ਦੂਰੋਂ ਆਏ ਨੇ, ਕਿਉਂਕਿ ਅਸੀਂ ਹਰੇਕ ਬੰਦੇ ਦੀ ਪ੍ਰਾਈਵੇਸੀ ਦਾ ਪੂਰਾ ਖਿਆਲ ਰੱਖਣਾ ਹੈ, ਉਹਨਾਂ ਦਾ ਇਲਾਕਾ ਨਹੀਂ ਦੱਸਦੇ। ਮੇਰਾ ਖਿਆਲ ਇੱਥੋਂ ਤੁਹਾਨੂੰ 200-250 ਕਿਲੋਮੀਟਰ ਹੋਊ, 250 ਕਿਲੋਮੀਟਰ ਪੈ ਜਾਂਦਾ ਜਿੱਥੋਂ ਇਹ ਆਏ ਨੇ।
ਹਾਂਜੀ, ਪੈ ਜਾਂਦਾ 250।
ਤਾਂ ਹੁਣ ਇਹਨਾਂ ਨੇ ਕਲਾਸਾਂ ਲਾਈਆਂ। ਹੁਣ ਬਾਈ ਇਸ ਟਾਈਮ ਦੱਸੋ ਕੀ ਪੋਜੀਸ਼ਨ ਹੈ?
ਇਸ ਟਾਈਮ ਬਿਲਕੁਲ ਠੀਕ ਹੈ ਜੀ, ਮਤਲਬ ਕੋਈ ਤੋੜ ਨਹੀਂ ਹੈ, ਕੋਈ ਦਿਲ ਨਹੀਂ ਕਰਦਾ। ਅਗਰ ਜਿਵੇਂ ਪੀਣ ਬਾਰੇ ਜਾਂ ਮੈਂ ਸੋਚਦਾ ਕੋਈ ਨਸ਼ੇ ਬਾਰੇ ਤਾਂ ਇੱਕਦਮ ਬਸ ਉਲਟੀ ਆਉਣ ਨੂੰ ਕਰਦੀ ਹੈ,
ਇੱਕਦਮ ਉਲਟੀ ਆਉਣ ਲੱਗ ਜਾਂਦੀ ਜੇ ਸੋਚੋ ਪੀਣ ਬਾਰੇ।
ਘਬਰਾਹਟ ਹੋ ਜਾਂਦੀ ਹੈ ਇੱਕਦਮ। ਹਾਂਜੀ।
ਪੀਣ ਬਾਰੇ ਆਪਣੇ ਆਪ ਸੋਚਿਆ ਜਾਂਦਾ ਵੈਸੇ? ਆਉਂਦਾ ਥਾਟ ਪੀਣ ਦਾ ਵੀ ਲਾ ਲਈਏ?
ਨਹੀਂ ਜੀ ਨਹੀਂ, ਜੋ ਉਹ ਤਾਂ ਜਦੋਂ ਤੁਸੀਂ ਕੋਈ ਕਹਿੰਦਾ ਵੀ ਸੋਚੋ ਤਾਂ।
ਕਹਿੰਦੇ ਹੋ। ਇਹ ਗੱਲ ਨੂੰ ਧਿਆਨ ਨਾਲ ਸਮਝਿਓ ਕਿ ਇਹਨਾਂ ਦਾ ਆਪਣਾ ਥਾਟ ਨਹੀਂ ਜਾਂਦਾ, ਕਿਉਂਕਿ ਮੇਰੀ ਆਵਾਜ਼ ਇਹਨਾਂ ਦੇ ਸਬਕੌਂਸ਼ੀਅਸ ਤੱਕ ਪਹੁੰਚੀ ਹੋਈ ਹੈ। ਜਦੋਂ ਮੈਂ ਇਹਨਾਂ ਨੂੰ ਕਹਿਣਾ ਕਿ ਪੀਣ ਬਾਰੇ ਸੋਚੋ, ਮੇਰੇ ਕਹੇ ਤੋਂ ਹੀ ਇਹ ਸੋਚਦੇ ਨੇ, ਤਾਂ ਇਹਨਾਂ ਨੂੰ ਉਲਟੀ ਆਉਣ ਲੱਗ ਜਾਂਦੀ ਹੈ। ਐਂ ਲੱਗਦਾ ਕਿ ਬਹੁਤ ਮਤਲਬ ਜੀ ਕੱਚਾ ਹੋਊਗਾ। ਇੱਥੇ ਸਾਡੇ ਕੋਲ ਘੱਟੋ ਘੱਟ 40 ਬੰਦੇ ਸੀਗੇ ਅੱਜ ਜਿਹੜੇ ਆਏ ਸੀ, ਜਿਹੜੇ ਵੈਸੇ ਨਾਲ ਆਏ ਹੁੰਦੇ ਪ੍ਰੋਬਲਮ ਵਾਲੇ ਬੰਦਿਆਂ ਦੇ, ਉਹ ਵੀ ਵਿੱਚ ਸੀਗੇ। ਤਾਂ ਉਹਨਾਂ ਨੇ ਵੀ ਵੇਖਿਆ ਕਿ ਇਹਨਾਂ ਦਾ ਜੀ ਕੱਚਾ ਕਿਸ ਤਰ੍ਹਾਂ ਹੋਣ ਲੱਗ ਗਿਆ ਸੀ। ਬਿਲਕੁਲ ਠੀਕ ਨੇ, ਚੜ੍ਹਦੀ ਕਲਾ 'ਚ ਨੇ। ਹੁਣ ਤੁਹਾਨੂੰ ਲੱਗਦਾ ਜ਼ਿੰਦਗੀ 'ਚ ਤੁਹਾਨੂੰ ਨਸ਼ੇ ਦੀ ਲੋੜ ਹੈ?
ਨਹੀਂ ਜੀ, ਪਰਮਾਤਮਾ ਦੀ ਕਿਰਪਾ ਹੋ ਗਈ ਜੀ।
ਚਲੋ, ਗੁਰੂ ਸਾਹਿਬ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਨੇ। ਇਹਨਾਂ ਦੇ ਘਰੋਂ ਵੀ ਭੈਣ ਜੀ ਹੋਰੀ ਨਾਲ ਸੀਗੇ, ਬੜੇ ਖੁਸ਼ ਨੇ। ਮੈਂ ਉਹਨਾਂ ਦੀ ਸਿਰਫ ਆਵਾਜ਼ ਸੁਣਾਉਂਗਾ, ਜੋ ਵੀ ਉਹ ਕਹਿਣਾ ਚਾਹੁੰਦੇ ਨੇ ਦੋ ਸ਼ਬਦ ਉਹ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਨਗੇ। ਹਾਂਜੀ
ਹਾਂਜੀ, ਮੇਰੇ
ਹਾਂਜੀ
ਹਸਬੈਂਡ 25 ਸਾਲ ਤੋਂ ਡਰਿੰਕ ਕਰਦੇ ਸੀ ਅਤੇ ਇੱਥੋਂ ਆ ਕੇ ਸਾਨੂੰ ਬਹੁਤ ਫਾਇਦਾ ਮਿਲਿਆ, ਮੈਂ ਬਹੁਤ ਖੁਸ਼ ਹਾਂ।
ਜੀ। ਤੇ ਸੋ ਤੁਹਾਨੂੰ ਵੀਰ ਜੀ, ਭੈਣ ਜੀ, ਤੁਹਾਨੂੰ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਵੀਰ ਬਿਲਕੁਲ ਤੰਦਰੁਸਤ ਹੋ ਕੇ ਜਾ ਰਹੇ ਨੇ, ਚੜ੍ਹਦੀ ਕਲਾ 'ਚ ਨੇ, ਬਿਨਾਂ ਕੋਈ ਮੈਡੀਸਨ ਵਰਤੀ ਤੁਹਾਨੂੰ?
ਨਹੀਂ ਜੀ, ਬਿਲਕੁਲ ਨਹੀਂ।
ਕੋਈ ਦਵਾਈ ਨਹੀਂ ਅਸੀਂ ਦਿੰਦੇ। ਤਾਂ ਇਹ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਸਮਝਦਾ। ਮੈਨੂੰ ਲੱਗਦਾ ਜਿਹੜਾ ਅਸੀਂ ਸਾਹ ਵੀ ਲੈ ਰਹੇ ਹਾਂ ਉਹਦੀ ਰਹਿਮਤ ਨਾਲ ਲੈ ਰਹੇ ਹਾਂ, ਤੇ ਜੇ ਇਹ ਕੰਮ ਹੋ ਰਹੇ ਨੇ ਇਹ ਵਾਹਿਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਹੋ ਰਹੇ। ਸੋ ਸਾਰਿਆਂ ਦਾ ਧੰਨਵਾਦ ਜੀ, ਇਹ ਖੁਸ਼ੀ ਦੀ ਖਬਰ ਸਾਂਝੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।